ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Garhshankar ਦੇ ਹੁਸ਼ਿਆਰਪੁਰ ਰੋਡ ਅੱਡਾ ਸਤਨੌਰ ਦੇ ਪੰਜਾਬ ਐਂਡ ਸਿੰਧ ਬੈਂਕ ਵਿਖੇ ਅੱਗ ਲੱਗਣ ਦੇ ਨਾਲ ਇਲਾਕੇ ਦੇ ਵਿੱਚ ਅਫਰਾ ਤਫਰੀ ਮਚ ਗਈ, ਜਿਸ ਨੂੰ ਦੁਕਾਨਦਾਰਾਂ ਤੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਕਾਬੂ ਪਾਇਆ ਗਿਆ। ਜਾਣਕਾਰੀ ਦੇ ਅਨੁਸਾਰ ਅੱਡਾ ਸਤਨੌਰ ਵਿਖੇ ਪੰਜਾਬ ਐਂਡ ਸਿੰਧ ਬੈਂਕ ਦੇ ਪਿਛਲੇ ਪਾਸੇ ਜਦੋਂ ਲੋਕਾਂ ਨੇ ਧੂੰਆਂ ਉੱਡਦਾ ਵੇਖਿਆ ਤਾਂ ਇਸ ਬਾਰੇ ਬੈਂਕ ਦੇ ਕਰਮਚਾਰੀਆਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪੜਤਾਲ ਕਰਨ ਤੇ ਸਾਹਮਣੇ ਆਇਆ ਕਿ ਬੈਂਕ ਦੇ ਜਨਰੇਟਰ ਨੂੰ ਅੱਗ ਲੱਗੀ ਹੋਈ ਹੈ, ਜਿਸ ਦੀ ਸੂਚਨਾ ਫਾਇਰ ਬ੍ਰਿਗੇਡ ਅਤੇ ਥਾਣਾ ਗੜ੍ਹਸ਼ੰਕਰ ਨੂੰ ਦਿੱਤੀ ਗਈ। ਦੁਕਾਨਦਾਰਾਂ ਤੇ ਇਲਾਕੇ ਦੇ ਲੋਕਾਂ ਦੀ ਜਦੋਜਹਿਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਬੈਂਕ ਦੇ ਵਿੱਚ ਜਨਰੇਟਰ ਦਾ ਧੂੰਆਂ ਦਾਖਲ ਹੋਣ ਕਰਕੇ ਕੰਮ ਕਰਵਾਉਣ ਆਏ ਲੋਕਾਂ ਨੇ ਨੱਠ ਕੇ ਆਪਣੀ ਜਾਨ ਬਚਾਈ। ਰਾਹਤ ਵਾਲੀ ਖਬਰ ਇਹ ਰਹੀ ਕਿ ਬੈਂਕ ਦੇ ਰਿਕਾਰਡ ਅਤੇ ਪੈਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਉਧਰ ਮੌਕੇ ਉੱਤੇ ਥਾਣਾ ਗੜ੍ਹਸ਼ੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਮੌਕੇ ਉੱਤੇ ਪਹੁੰਚੇ ਤੇ ਪੜਤਾਲ ਕੀਤੀ ਜਾ ਰਹੀ ਹੈ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇਹ ਘਟਨਾ ਕਿੰਨੇ ਕੁ ਵਜੇ?
ਇਹ ਦੇਖੋ ਜੀ, ਹੁਣ ਦੀ ਇਹ 10 ਕੁ ਮਿੰਟ ਪਹਿਲਾਂ ਦੀ ਗੱਲ ਹੈ। ਇੱਕਦਮ ਧੂੰਆਂ ਦੇਖਿਆ ਲੋਕਾਂ ਨੂੰ, ਧੂੰਆਂ ਦੇਖਿਆ, ਲੋਕ ਘਬਰਾ ਗਏ। ਬੈਂਕ ਵਾਲਿਆਂ ਨੂੰ ਪਤਾ ਨਹੀਂ ਸੀਗਾ। ਲੋਕਾਂ ਨੇ ਫਿਰ ਬਾਹਰੋਂ ਆ ਕੇ, ਜਿੱਦਾਂ ਅਸੀਂ ਰਲ ਕੇ ਅਸੀਂ ਬਾਲਟੀਆਂ ਨਾਲ ਪਾਣੀ ਪਾ ਪਾ ਕੇ ਅੱਗ ਨੂੰ ਕਾਬੂ ਕੀਤਾ, ਕਵਰ ਕੀਤਾ। ਨੁਕਸਾਨ ਵੱਧ ਹੋ ਸਕਦਾ ਸੀਗਾ, ਬਚਾਅ ਹੋ ਗਿਆ। ਲੋਕਾਂ ਨੇ ਹਿੰਮਤ ਮਾਰੀ ਸਾਰਿਆਂ ਨੇ।
ਲੱਗੀ ਕਾਹਨੂੰ ਸੀ ਪਹਿਲਾਂ?
ਲੱਗੀ ਜਨਰੇਟਰ ਨੂੰ ਹੀ, ਜਨਰੇਟਰ ਤੋਂ ਸਟਾਰਟ ਹੋਈ ਹੈ।
ਅੰਦਰ ਨੂੰ ਜਾ ਰਹੀ ਸੀ ਜਾਂ
ਅੰਦਰ ਨੂੰ ਜਾ ਰਹੀ ਸੀਗੀ। ਉਹ ਤੋਂ ਪਹਿਲੇ ਹੀ ਲੋਕਾਂ ਨੇ ਜਾਣ ਕੇ ਹਮਲਾ ਮਾਰ ਕੇ ਹਨਾ, ਬਾਲਟੀਆਂ ਬੂਲਟੀਆਂ ਪਾ ਕੇ ਪਾਣੀ ਦੀਆਂ, ਟੈਂਕੀਆਂ ਟੂੰਕੀਆਂ ਚੋਂ ਕੱਢ ਕੇ ਤਾਂ ਅੱਗ ਤੇ ਕਾਬੂ ਪਾ ਲਿਆ।
ਸਾਨੂੰ ਅੱਜ ਨਾ ਤਕਰੀਬਨ 10-15 ਮਿੰਟ ਪਹਿਲਾਂ ਪਤਾ ਚੱਲਿਆ ਵੀ ਪੰਜਾਬ ਐਂਡ ਸਿੰਧ ਬੈਂਕ ਆ ਸਤਨੌਰ ਦੇ ਵਿੱਚ, ਉੱਥੇ ਜਨਰੇਟਰ ਕਾਰਨ ਪਿੱਛੇ ਅੱਗ ਲੱਗ ਗਈ ਹੈ, ਜਿਹਦੇ ਅਸੀਂ ਤੁਰੰਤ ਸਾਡੀ police ਪਾਰਟੀ ਪਹੁੰਚ ਗਈ ਹੈ। ਨਾਲ ਹੀ ਤੁਰੰਤ ਜਿਹੜੀਆਂ ਅਸੀਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਹ ਵੀ ਮੌਕੇ ਤੇ ਪਹੁੰਚ ਗਈਆਂ, ਜਿਹੜੀ ਅੱਗ ਨੂੰ ਬਿਲਕੁਲ ਕੰਟਰੋਲ ਵਿੱਚ ਕਰ ਲਿਆ। ਕਿਸੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਿਲਕੁਲ ਬਚਾਅ ਹੋ ਗਿਆ ਤੇ ਬਾਕੀ ਸਾਰਾ ਰਿਕਾਰਡ ਰਿਕੂਡ ਸਾਰੇ ਜਿੰਨੇ ਵੀ ਕਰਮਚਾਰੀ ਬਿਲਕੁਲ ਠੀਕ ਠਾਕ ਨੇ। ਹਾਂ, ਬਿਲਕੁਲ ਸੇਫ ਆ ਜੀ, ਸਭ ਕੁਝ ਸੇਫ ਆ ਜੀ। ਲੋਕ ਜਿਹੜੇ ਲੋਕੀ ਸੀ ਉਹਨਾਂ ਬਹੁਤ ਸਹਿਯੋਗ ਦਿੱਤਾ, ਜਿਹੜੇ ਪਿੰਡ ਵਾਸੀ ਸੀ, ਜਿਹੜੇ ਰਾਹਗੀਰ ਸੀ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਉਹਨਾਂ ਨੂੰ। ਧੰਨਵਾਦ।